ਗੁਰੂ ਦੇ ਸਿੱਖ ਨੇ ਦਿਖਾਈ ਦਲੇਰੀ, ਪਿਓ ਧੀ ਨਾਲ ਲੁੱਟ ਖੋਹ ਕਰਨ ਵਾਲੇ ਤਿੰਨ ਲੁਟੇਰਿਆਂ 'ਚੋਂ ਇੱਕ ਨੂੰ ਸਿੱਖਾਂ ਨੇ ਕੀਤਾ ਕਾਬੂ। ਦਰਅਸਲ ਜਲੰਧਰ ਦਿਹਾਤੀ ਦੇ ਥਾਣਾ ਬਿਲਗਾ ਵਿੱਚ ਇੱਕ ਗੁਰੂ ਘਰ ਦੇ ਹੈੱਡ ਗ੍ਰੰਥੀ ਜਗਬੀਰ ਸਿੰਘ, ਜੋ ਜੰਡਿਆਲਾ ਮੰਜਕੀ ਤੋਂ ਆ ਰਹੇ ਸੀ, ਜੰਡਿਆਲੇ ਦੀ ਨਹਿਰ ਦੇ ਉੱਤੇ ਲੜਕੀ ਤੇ ਲੜਕੀ ਦੇ ਪਿਤਾ ਖੜੇ ਹੋਏ ਸੀ। ਹੈੱਡ ਗ੍ਰੰਥੀ ਨੇ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਤੇ ਉਹਨਾਂ ਦੱਸਿਆ ਕਿ ਸਾਡੇ ਨਾਲ ਕੁਝ ਵਿਅਕਤੀ ਲੁੱਟ ਖੋਹ ਕਰਕੇ ਫਰਾਰ ਹੋ ਗਏ। ਗ੍ਰੰਥੀ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਉਹਨਾਂ ਨੌਜਵਾਨਾਂ ਦਾ ਪਿੱਛਾ ਕੀਤਾ ਤਾਂ ਇੱਕ ਮੋਟਰਸਾਈਕਲ ਵਾਲੇ ਨੌਜਵਾਨ ਨੂੰ ਘੇਰਾ ਪਾਇਆ ਤੇ ਨੌਜਵਾਨ ਮੋਟਰਸਾਈਕਲ ਤੋਂ ਹੇਠਾਂ ਡਿੱਗ ਪਿਆ ਅਤੇ ਦੋ ਨੌਜਵਾਨ ਭੱਜਣ ਵਿੱਚ ਕਾਮਯਾਬ ਰਹੇ ਤੇ ਇੱਕ ਨੂੰ ਕਾਬੂ ਕਰ ਲਿਆ ਗਿਆ। ਬਿਲਗਾ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਨ੍ਹਾਂ ਨੇ ਉਸ ਲੁਟੇਰੇ ਨੂੰ ਕਾਬੂ ਕਰ ਲਿਆ। ਮੁਲਾਜ਼ਮ ਦਲਜੀਤ ਸਿੰਘ ਨੇ ਦੱਸਿਆ ਕਿ ਇਸ ਨੌਜਵਾਨ ਨੂੰ ਥਾਣੇ ਲਿਜਾਇਆ ਜਾ ਰਿਹਾ ਹੈ। ਇਸ ਤੋਂ ਇਸ ਦੇ ਬਾਕੀ ਸਾਥੀਆਂ ਬਾਰੇ ਪੁੱਛਗਿੱਛ ਕੀਤੀ ਜਾਵੇਗੀ ਤੇ ਇਨ੍ਹਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਜਗਵੀਰ ਸਿੰਘ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਗੁਰੂ ਅਰਜਨ ਦੇਵ ਪਾਤਸ਼ਾਹ ਪਾਵਨ ਸਥਾਨਾਂ ਤੇ, ਜੋ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅੰਦਰ ਉੱਥੇ ਹੈੱਡ ਗ੍ਰੰਥੀ ਆ।
ਹਾਂ ਹਾਂ।
ਅਸੀਂ ਇੱਥੇ ਜੰਡਿਆਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਬਾ ਕੀ ਨਾਂ ਸੀ ਉਹਦਾ? ਬਾਬਾ ਸਿੱਧ। ਬਾਬਾ ਸਿੱਧ ਦੇ ਸਥਾਨਾਂ ਤੇ ਬੇਅਦਬੀ ਦਾ ਮਸਲਾ ਜਿਹੜਾ ਹੋਇਆ ਸੀਗਾ, ਜਿਸ ਕਾਰਨ ਉੱਥੇ ਅਸੀਂ ਇਕੱਤਰ ਹੋਏ ਸੀ ਸਿੱਖ ਜਥੇਬੰਦੀਆਂ। ਜਦੋਂ ਉਸ ਤੋਂ ਅਸੀਂ ਸਾਰਿਆਂ ਦੀ ਸਾਂਝ ਪਾ ਕੇ ਬਾਹਰ ਆਏ, ਜਿਹੜੀ ਨਹਿਰ ਆਉਂਦੀ ਅੱਗੇ ਜੰਡਿਆਲੇ, ਉਸ ਨਹਿਰ ਤੇ ਇੱਕ ਲੜਕੀ ਤੇ ਉਹਦਾ ਪਿਤਾ ਜੀ ਖੜੇ ਸਨ ਤੇ ਇੱਕ ਨਾਲ ਹੋਰ ਵੀ ਇਹਨਾਂ ਦੇ ਨਾਲ ਜਿਹਨੇ ਵਿਚਾਰਿਆਂ ਨੂੰ ਰੋਕ ਕੇ ਦੱਸਣ ਦੇ ਵੀ ਸਾਡਾ ਇਹ ਜਿਹੜਾ ਆ ਵੀ ਲੁੱਟ ਕੇ ਲੈ ਗਏ ਆ, ਵੀ ਗੁੱਡੀ ਕਹਿ ਰਹੀ ਮੇਰੇ ਕਾਗਜ਼ ਆ ਤੇ ਮੇਰਾ ਪਰਸ ਆ, ਵੀ ਸਾਨੂੰ ਲੁੱਟ ਕੇ ਲੈ ਗਏ ਆ ਤਿੰਨ ਬੰਦੇ ਮੁੰਡੇ ਜਿਹੜੇ ਮੋਟਰਸਾਈਕਲ ਤੇ ਸੀ, ਉਹਨਾਂ ਦੇ ਮੂੰਹ ਬੰਨੇ ਆ। ਤੇ ਜਦੋਂ ਅਸੀਂ ਉਹਨੂੰ ਇਹ ਦੱਸਿਆ ਤੇ ਅਸੀਂ ਕਿਹਾ ਵੀ ਤੁਸੀਂ ਇੱਦਾਂ ਕਰੋ, ਪੁਲਿਸ ਪ੍ਰਸ਼ਾਸਨ ਪਿੱਛੇ ਖੜਾ ਹੋਇਆ ਆ, ਤੁਸੀਂ ਉਹਨਾਂ ਨੂੰ ਦੱਸੋ ਤੇ ਅਸੀਂ ਅੱਗੇ ਉਹਨਾਂ ਨੂੰ ਦੇਖਦੇ ਹਾਂ। ਇਹ ਕਾਫੀ ਇਹਨਾਂ ਨੇ ਮੋਟਰਸਾਈਕਲ ਘੁਮਾਇਆ ਤੇ ਅਸੀਂ ਪੁੱਛਦੇ ਪੁਛਾਉਂਦੇ ਹਾਂ ਜਿਹੜਾ ਵੀ ਇੱਥੋਂ ਤਿੰਨ ਮੁੰਡੇ ਲੰਘੇ ਆ, ਕਦੀ ਮਕਾਨਾਂ ਵਾਲਿਆਂ ਤੋਂ, ਕਦੀ ਕਿਸੇ ਤੋਂ, ਤੇ ਉਹ ਅਸੀਂ ਇੱਥੇ ਫਿਰ ਇਹਨਾਂ ਨੂੰ ਘੇਰਾ ਪਾਇਆ। ਜਦੋਂ ਘੇਰਾ ਪਾ ਕੇ ਅੱਗੇ ਹੋਏ ਆ, ਉਹਨਾਂ ਨੇ ਮੋਟਰਸਾਈਕਲ ਪਿੱਛੇ ਨੂੰ ਮੋੜਿਆ, ਇਹ ਇੱਕ ਡਿੱਗ ਪਿਆ ਥੱਲੇ, ਜਿਹਨੂੰ ਫਿਰ ਨਾਲ ਦੇ ਸਿੰਘ ਆਪਣੇ ਸੀਗੇ, ਇਹਨਾਂ ਨੇ ਪਕੜ ਕੇ ਥੱਲੇ ਲਾ ਲਿਆ ਆ, ਜਿਹਦੇ ਕੋਲ ਕਿਰਚ ਵੀ ਸੀਗੀ, ਉਹ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਔਰ ਜਿਹੜੇ ਗੁੱਡੀ ਦੇ ਕਾਗਜ਼ ਉਹ ਸਾਡੇ ਕੋਲ ਆਏ ਆ, ਜਿਹਦੇ ਵਿੱਚ ਏਟੀਐਮ ਵੀ ਆ ਤੇ ਸਰਟੀਫਿਕੇਟ ਆ। ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਜਿਹੜੇ ਉੱਥੇ ਨਿਹੰਗ ਸਿੰਘ ਸੀ, ਉਹਨਾਂ ਦੇ ਨੰਬਰ ਸੀਗੇ, ਮੈਂ ਕਿਹਾ ਵੀ ਇੱਥੇ ਪੁਲਿਸ ਪ੍ਰਸ਼ਾਸਨ ਇਕੱਤਰ ਹੋਇਆ ਵਾ ਵੀ ਜਿਹੜਾ ਇਹ ਬਿਲਗਾ ਦੇ ਲੜਕੇ ਵੀ ਡਿਊਟੀ ਕਰਦੇ ਆ।
ਲੁੱਟ ਖੋਹ ਕਿੱਥੇ ਜੰਡਿਆਲੇ ਹੋਈ ਸੀ?
ਹਾਂਜੀ, ਲੁੱਟ ਖੋਹ ਜੰਡਿਆਲੇ ਨਹਿਰ ਦੇ ਉੱਪਰ।
ਕਾਬੂ ਤੁਸੀਂ ਦੰਦੂਆ ਦੇ ਲਾਗੇ ਆ ਕੇ ਕੀਤੇ ਆ?
ਹਾਂਜੀ, ਕਾਬੂ ਇੱਥੇ ਕੀਤੇ ਆ।
ਤੇ ਲੁੱਟਿਆ ਕੀ ਸੀਗਾ?
ਲੁੱਟਿਆ ਇਹਨਾਂ ਨੇ, ਉਹ ਦੱਸ ਰਹੀ ਆ ਵੀ ਸਾਡਾ ਪੇਪਰ ਆਹ ਜਿਹੜੇ ਨੇ,
ਦੇ ਪੇਪਰ ਆ,
ਠੀਕ ਹੈ,
ਸਰਟੀਫਿਕੇਟ ਗੁੱਡੀ ਦੇ ਨੇ ਤੇ ਫੋਨ ਆ ਉਹਦਾ, ਤੇ ਉਹਦਾ ਕਹਿੰਦੀ ਪੈਸੇ ਵੀ ਲੈ ਕੇ ਜਿਹੜੇ ਪਿਤਾ ਜੀ ਕਹਿੰਦੇ।
ਉਹ ਕਿਤਿਓਂ ਕੁਛ ਕਰਕੇ ਆ ਰਹੇ ਸੀਗੇ?
ਇਹ
ਅੰਬੈਸੀ ਉਮਬੋਸੀ ਦਾ ਕੁਛ ਕਰਕੇ ਆ ਰਹੇ ਕਿ ਪੇਪਰ ਕੋਈ?
ਕੁਛ ਇਦਾਂ ਹੀ ਦੱਸ ਰਹੇ ਸੀਗੇ।
ਠੀਕ ਹੈ।
ਤੇ ਹਾਂਜੀ,
ਫੋਨ ਤੇ ਪੈਸੇ ਮਿਲ ਗਏ ਜੀ? ਜਿਹੜੇ ਫੋਨ ਤੇ ਪੈਸੇ ਸੀ ਉਹ ਮਿਲ ਗਏ, ਬਰਾਮਦ ਹੋ ਗਏ?
ਫੋਨ ਤਾਂ ਮਿਲ
ਨਹੀਂ, ਉਹ ਨਹੀਂ ਬਰਾਮਦ ਹੋਏ। ਫੋਨ ਹੀ ਫੋਨ ਹੀ ਮਿਲਿਆ ਔਰ ਇਹ ਕਾਗਜ਼,
ਫੋਨ ਤਾਂ ਮਿਲ ਗਿਆ, ਪੈਸੇ ਨਹੀਂ।
ਠੀਕ ਹੈ।
ਠੀਕ ਹੈ।
ਪੈਸੇ ਨਹੀਂ ਇਹਨਾਂ ਕੋਲ, ਕਿਉਂ ਲੱਗਦਾ ਉਹ ਦੋ ਜਿਹੜੇ ਭੱਜੇ ਆ ਉਹਨਾਂ ਦੇ ਕੋਲ ਆ।
ਹਾਂਜੀ, ਦੱਸਿਆ ਇਹਨੇ ਵੀ ਉਹ ਕਿੱਥੇ ਦੇ ਸੀਗੇ ਜੀ ਜਿਹਨੂੰ ਤੁਸੀਂ ਫੜਿਆ?
ਇਹ ਪਾਸਲੇ ਦੇ ਦੱਸਣ ਦਿਆ ਦੋਨੇ ਬੰਦੇ ਵੀ ਅਸੀਂ ਤਿੰਨੇ ਪਾਸਲੇ ਦੇ ਆ।
ਠੀਕ ਹੈ। ਓਕੇ।
ਇਹ ਕਹਿੰਦਾ ਮੈਂ ਮਤਲਬ ਉਹਨਾਂ ਨਾਲ ਬਹਿ ਕੇ ਆਇਆ, ਪਰ ਬਹਿ ਕੇ ਤਾਂ ਆਇਆ ਨਹੀਂ ਲੱਗਦਾ ਕਿਉਂਕਿ ਇਹਦੇ ਕੋਲ ਕਿਰਚ ਆ ਤੇ ਇਹਨੇ ਕਿਰਚ ਮਾਰਨ ਦੀ ਕੋਸ਼ਿਸ਼ ਕੀਤੀ ਆ।
ਹਾਂ, ਅਬ ਕਿਰਚ ਲੈ ਕੇ ਥੋੜੀ ਬਹਿਣਾ ਸੀ।
ਫਿਰ ਇਹਨੇ ਦੌੜਨ ਦੀ ਕਾਫੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਨੇ ਵੀ ਇਹਨੂੰ ਲੋਟ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਮੋਟਰਸਾਈਕਲ ਤੇ ਆ ਜਾਵੇ।
ਹੂੰ। ਤਿੰਨੇ ਹੀ ਤਿੰਨੇ ਇੱਕੋ ਬਾਈਕ ਤੇ ਹੀ ਸੀਗੇ?
ਇੱਕੋ ਹੀ ਬਾਗ ਤੇ ਸੀ।
ਭਾਜੀ, ਕੀ ਨਾਂ ਆਪਣਾ?
ਮੇਰਾ ਨਾਮ ਹੌਲਦਾਰ ਦਲਜੀਤ ਸਿੰਘ ਹੈ ਜੀ।
ਹੌਲਦਾਰ ਸਾਹਿਬ, ਕੀ ਮਾਮਲਾ ਕੀ ਹੋਇਆ ਇੱਥੇ ਅੱਜ? ਤੁਸੀਂ ਕਾਫੀ ਇਕੱਠ ਬੱਠ ਹੋਇਆ, ਕੀ ਚੱਕਰ ਆ?
ਇੱਕ ਇਹ ਆਪਣੇ ਭਾਈ ਸਾਹਿਬ ਆ ਰਹੇ ਸੀਗੇ ਉਧਰੋਂ ਸਾਡੇ ਜੰਡਿਆਲੇ ਤੋਂ, ਤੇ ਕੋਈ ਜੰਡਿਆਲੇ ਵੱਲੋਂ ਲੇਡੀਜ਼ ਜਾ ਰਹੀ ਸੀ ਆਪਣੇ ਫਾਦਰ ਸਾਹਿਬ ਨਾਲ ਕੁੜੀ।
ਹੂੰ ਹੂੰ
ਅੱਗੇ ਜਾ ਕੇ ਭਾਰਤਵਾਜੀਆਂ ਚੌਂਕ ਤੋਂ ਤੇ ਸੁੰਨੜ ਕਲਾਂ ਵਾਲੇ ਚੌਂਕ ਤੋਂ ਵਿਚਾਲੇ ਨਹਿਰ ਆਉਂਦੀ ਹੈ ਜੀ। ਨਹਿਰ ਕੋਲ ਇਹਨਾਂ ਕੋਲੋਂ ਇਹਨਾਂ ਨੇ ਖੋਹ ਕੀਤੀ ਆ। ਇਹ ਮੁੰਡੇ ਨੇ ਇੱਕ ਪਾਸਲੇ ਦੇ ਦੱਸਦੇ ਆ ਆਪਣੇ ਆਪ ਨੂੰ ਤਿੰਨ ਜਾਣੇ ਇਹ, ਤੇ ਪਰ ਇੱਕ ਆਪਾਂ ਇਹਨਾਂ ਦੀ ਸਹਾਇਤਾ ਨਾਲ, ਆਪਣੇ ਲੋਕਾਂ ਦੀ, ਇਹਨਾਂ ਮੁੰਡਿਆਂ ਦੀ ਸਹਾਇਤਾ ਨਾਲ ਇੱਕ ਮੁੰਡਾ ਕਾਬੂ ਕਰ ਲਿਆ ਤੇ ਦੋ ਭੱਜ ਗਏ ਆ ਜੀ।
ਹੂੰ ਹੂੰ ਓਕੇ।
ਦੋ ਭੱਜਣ 'ਚ ਕਾਮਯਾਬ ਹੋ ਗਏ ਆ। ਇਹ ਆਪਾਂ ਇਹਨੂੰ ਹੁਣ ਦੇਖਦੇ ਆ ਉੱਥੇ ਜਾ ਕੇ ਵੀ ਉਹ ਜੇ ਤਾਂ ਜੰਡਿਆਲਾ ਚੌਂਕੀ ਦਾ ਏਰੀਆ ਪੈਂਦਾ ਹੋਇਆ ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾਂਗੇ, ਪਰਚਾ ਅਸੀਂ ਦੇਵਾਂਗੇ। ਜੇ ਉਹਦੇ ਨਾਲ ਹੀ ਆਪਣਾ ਨੂਰਮਹਿਲ ਥਾਣੇ ਦਾ ਪੈਂਦਾ ਹੋਇਆ ਏਰੀਆ ਤਾਂ ਨੂਰਮਹਿਲ ਵਾਲਿਆਂ ਨੂੰ ਹੈਂਡਓਵਰ ਕਰ ਦਾਂਗੇ।
ਤੇ ਜਿਹੜੀ ਖੋਹ ਹੋਈ, ਕਿਹੜੀ ਕਿਹੜੀ ਚੀਜ਼ ਦੀ ਹੋਈ ਜੀ ਉਹ?
ਇੱਕ ਪਰਸ ਦੱਸਦੇ ਆ ਜੀ, ਇੱਕ ਡਾਕੂਮੈਂਟ ਸੀ ਕੁੜੀ ਦੇ ਹੱਥ 'ਚ, ਇੱਕ ਫੋਨ ਇਹਨਾਂ ਕੋਲੋਂ ਉਹਦਾ ਕੁੜੀ ਦਾ ਮਿਲ ਗਿਆ ਜੀ, ਪਰਸ ਅਜੇ ਨਹੀਂ ਮਿਲਿਆ ਹੈਗਾ, ਡਾਕੂਮੈਂਟ ਵੀ ਮਿਲ ਗਏ ਜੀ।
ਹੂੰ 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 ਡਾਕੂਮੈਂਟ ਵੀ ਮਿਲ, ਠੀਕ ਹੈ।